ਉਹ ਦੁਨੀਆ ਮਤਲਬ ਦੀ,
ਕੋਈ ਨਾ ਕਿਸੇ ਦਾ ਬੇਲੀ।
ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ।
ਜਦੋਂ ਮੁੰਡੇ ਤੋਂ ਕਿਤੇ ਨਸਾ ਕੇ ਆਵੇ,
ਮੁੰਡੇ ਨੂੰ ਸਾਡੇ ਆਵੇ।
ਜਦੋਂ ਮੁੰਡੇ ਨੂੰ ਕਿਤੇ ਨਸਾ ਕੇ ਆਵੇ,
ਮੁੰਡੇ ਨੂੰ ਕਿਤੇ ਨਸਾ ਕੇ ਆਵੇ।
ਹਰ ਇੱਕ ਨੂੰ ਆਖ ਸੁਣਾਵੇ,
ਹਰ ਇੱਕ ਨੂੰ ਆਖ ਸੁਣਾਵੇ।
ਕੋਈ ਕਿਤੇ ਉਹ ਸਾਕ ਕਰਾਵੇ,
ਕੋਈ ਕਿਤੇ ਸਾਕ ਕਰਾਵੇ।
ਜਦੋਂ ਵਿਆਹ ਕੇ ਘਰ ਆਉਣ ਕਹਿਣ ਵਿਚੋਲੇ ਨੂੰ ਸੁਣਾਉਣ, ਤੂੰ ਘਰਾਂ ਵਾਲਾ ਕੌਣ ਸ਼ੱਕ ਕਰ ਗਿਆ ਦੇਖ ਹਵੇਲੀ।
ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ। ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ।
ਨਹੁੰ ਜਿੰਨਾ ਚਿਰ ਪੇਕੇ ਤੋਂ ਲਿਆਉਂਦੀ,
ਨਾ ਜਿੰਨਾ ਚਿਰ ਪੇਕੇ ਤੋਂ ਲਿਆਉਂਦੀ,
ਸੱਸ ਘਰ ਘਰ ਫਿਰੇ ਜਸ ਗਾਉਂਦੀ,
ਸੱਸ ਘਰ ਘਰ ਫਿਰੇ ਜਸ ਗਾਉਂਦੀ।
ਸੱਚ ਆਖਾਂ ਹੈ ਕੁਝ ਨਾ ਗਾਉਂਦੀ,
ਕੁਝ ਨਾ ਗਾਉਂਦੀ।
ਜਦੋਂ ਜਾਣੋ ਹਟ ਜਾਣ ਕਹਿੰਦੀ ਖਸਮਾਂ ਨੂੰ ਖਾਣ, ਸਕੀ ਆਖਦੀ ਨਨਾਣ ਜਾਨ ਖਾਂਦੀ ਆ ਹਮੇਸ਼ਾ ਵਿਹਲੀ।
ਉਹ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ। ਜਿੰਨਾ ਚਿਰ ਆ ਕਮਾਈ ਬੰਦਾ ਕਰਦਾ,
ਜਿੰਨਾ ਚਿਰ ਆ ਕਮਾਈ ਬੰਦਾ ਕਰਦਾ,
ਕਹਿਣ ਬੰਨ ਇਹ ਸਾਡੇ ਘਰ ਦਾ,
ਕਹਿਣ ਬੰਨ ਹੈ ਸਾਡੇ ਘਰ ਦਾ।
ਇਹਦੇ ਬਿਨਾਂ ਨਾ ਮਿੰਟ ਵੀ ਸਰਦਾ,
ਇਹਦੇ ਬਿਨਾਂ ਨਾ ਮਿੰਟ ਵੀ ਸਰਦਾ।
ਜਦੋਂ ਰਹਿ ਜਾਣਾ ਹੱਡ ਰੱਬ ਜਾਣ ਇਹਦੀ ਕੱਢ ਛੱਤੀ ਫਾਹਾ, ਇਹਦਾ ਵੱਢ ਮੰਜੀ ਵਿੱਚ ਦਰਵਾਜ਼ੇ ਠੇਲੀ।
ਦੁਨੀਆ ਮਤਲਬ ਦੀ, ਕੋਈ ਨਾ ਕਿਸੇ ਦਾ ਬੇਲੀ। ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ। ਗੁਣ ਭੋਗ ਕੇ ਜਦੋਂ ਮਰ ਜਾਵੇ,
ਭੋਗ ਕੇ ਜਦੋਂ ਮਰ ਜਾਵੇ,
ਕੋਈ ਲਾਸ਼ ਨਾ ਘੜੀ ਅਟਕਾਵੇ,
ਕੋਈ ਲਾਸ਼ ਨਾ ਘੜੀ ਅਟਕਾਵੇ।
ਡਰ ਸਕਿਆਂ ਨੂੰ ਵੱਢ ਵੱਢ ਖਾਵੇ,
ਡਰ ਸਕਿਆਂ ਨੂੰ ਵੱਢ ਵੱਢ ਖਾਵੇ।
ਮੰਜੀ ਆਖਰੀ ਤੇ ਪਾ ਕੇ ਜੱਟ ਤੁਰਨ ਦੇ ਅਟਾ ਕੇ ਅੱਗ ਚਿਖਾ ਨੂੰ ਲਗਾ ਕੇ ਫੂਕ ਦਿੰਦੇ ਆ ਚੰਨਣਾ ਦੀ ਠੇਲੀ।
ਦੁਨੀਆ ਮਤਲਬ ਦੀ, ਕਿਸੇ ਦਾ ਬੇਲੀ।
ਇੱਥੇ ਕੋਈ ਨਾ
ਦੁਨੀਆ ਮਤਲਬ ਦੀ,
ਇੱਥੇ ਕੋਈ ਨਾ ਕਿਸੇ ਦਾ ਬੇਲੀ। ਇਹ ਦੁਨੀਆ ਝੂਠ ਹੈ ਸਾਰੀ,
ਇਹ ਦੁਨੀਆ ਝੂਠ ਹੈ ਸਾਰੀ।
ਸਭ ਮਤਲਬ ਦੇ ਨਰ ਨਾਰੀ,
ਮਤਲਬ ਦੇ ਨਰ
ਸੱਚ ਕਹਿ ਗਿਆ ਠੀਕ ਲਖਾਰੀ।
ਸੱਚ ਕਹਿ ਗਿਆ ਠੀਕ ਲਖਾਰੀ।
ਜਸਵੰਤ ਸੱਚ ਨਾਲ ਰਾਮ ਨਾਮ ਨੂੰ ਤੇ ਤਨਾ ਮਾਰ ਕੇ ਮਕਾਲ ਤੇਰੇ ਸੰਗ ਨਾ ਜਾਵਣੀ ਢਿੱਲੀ।
ਦੁਨੀਆ ਮਤਲਬ ਦੀ ਇੱਥੇ ਕੋਈ ਨੀ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਇੱਥੇ ਕੋਈ ਨਾ ਕਿਸੇ ਦਾ ਬੇਲੀ।
ਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮੇ। ਦੋਸਤੋ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਡੀਸੀ ਦਫ਼ਤਰ ਦਾ ਜਿਹੜਾ ਗੇਟ ਆ ਉਹਨੂੰ ਘੇਰਿਆ ਹੋਇਆ। ਕਿਉਂ ਘੇਰਨ ਦੀ ਲੋੜ ਪਈ? ਜੇਕਰ ਇਹਨਾਂ ਨੂੰ ਇਨਸਾਫ ਮਿਲਦਾ ਹੋਵੇ ਤਾਂ ਇਹਨਾਂ ਨੂੰ ਬਾਰ-ਬਾਰ ਜਿਹੜਾ ਡੀਸੀ ਦਫ਼ਤਰ ਦਾ ਗੇਟ ਘੇਰਨ ਦੀ ਲੋੜ ਨਾ ਪਵੇ, ਜ਼ਰੂਰਤ ਨਾ ਪਵੇ। ਤੇ ਜੇ ਅੱਜ ਕਿਹਨਾਂ ਜ਼ਰੂਰਤਾਂ ਨੂੰ ਲੈ ਕੇ ਜਿਹੜਾ ਡੀਸੀ ਦਫ਼ਤਰ ਦਾ ਗੇਟ ਘੇਰਿਆ ਗਿਆ, ਆਓ ਜਾਣਦੇ ਹਾਂ ਸੁਰਿੰਦਰ ਸਿੰਘ ਬੈਂਸ ਜਾਂ ਇਹਨਾਂ ਦੇ ਹੋਰ ਆਗੂਆਂ ਤੋਂ।
ਜਿਹੜਾ ਅੱਜ ਦਾ ਧਰਨਾ ਦਿੱਤਾ ਜਾ ਰਿਹਾ ਜੀ, ਉਹਦੇ ਸੰਬੰਧੀ ਜਾਣ।
ਦੇਖੋ, ਅੱਜ ਆਪਾਂ ਧਰਨਾ ਇੱਕ ਕੁਝ ਦਿਨ ਪਹਿਲਾਂ ਵੀ ਆਪਾਂ ਲਾਇਆ ਸੀਗਾ। ਉਹਦੇ 'ਚ ਆਪਾਂ ਸਰਕਾਰ ਨੂੰ ਦੱਸਣ ਆਏ ਸੀਗੇ ਵੀ ਸਾਡਾ ਜਿਹੜਾ ਝੋਨਾ ਆ, ਸਾਡਾ ਇਲਾਕਾ ਜਿਹੜੇ ਦੋ ਤਿੰਨ ਜ਼ਿਲ੍ਹੇ ਆ ਸਾਡੇ ਆਲੇ ਦੁਆਲੇ ਦੇ, ਇਹ ਸਬਜ਼ੀਆਂ ਵਾਲੇ ਜ਼ਿਲ੍ਹੇ ਆ। ਇਹ ਸਰਕਾਰ ਨੇ ਐਲਾਨ ਕੀਤਾ ਨਾ ਵੀ ਛੱਬੀ ਝੋਨਾ ਜਿਹੜਾ ਤੁਸੀਂ ਦੱਬ ਕੇ ਲਾਓ। ਲੋਕਾਂ ਨੇ ਲਾਇਆ ਵੀ ਛੱਬੀ ਝੋਨਾ, ਛੱਬੀ ਝੋਨਾ ਪੱਕ ਵੀ ਛੇਤੀ ਜਾਂਦਾ ਹੈ। ਉਹਦੇ ਥਾਂ ਲੋਕਾਂ ਨੇ ਆਪਣੇ ਸਬਜ਼ੀਆਂ, ਮਟਰ ਕਿਸੇ ਨੇ ਲਾਣੇ, ਕਿਸੇ ਨੇ ਆਲੂ ਲਾਣੇ ਆ, ਕਿਸੇ ਨੇ ਕੋਈ ਹੋਰ ਸਬਜ਼ੀ ਲਾਣੀ ਆ। ਉਹ ਇਸ ਕਰਕੇ ਝੋਨਾ ਜਿਹੜਾ ਵੱਢਿਆ ਗਿਆ ਬਹੁਤ ਵੱਡੀ ਗਿਣਤੀ 'ਚ, ਤੇ ਉਹ ਸਾਰਾ ਦਾ ਸਾਰਾ ਝੋਨਾ ਹਲੇ ਤੱਕ ਉਹਦਾ ਇੱਕ ਦਾਣਾ ਵੀ ਵਿਕਿਆ ਨਹੀਂ ਹੈਗਾ। ਵੱਡੇ ਹੀ ਪੱਧਰ ਤੇ ਮੰਡੀਆਂ ਦੇ ਵਿੱਚ ਢੇਰ ਲੱਗੇ ਹੋ ਆ, ਤੇ ਲੋਕ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਟਰਾਲੀਆਂ ਦੇ ਢੇਰ ਵੀ ਲਾਏ ਹੋਏ, ਟਰਾਲੀਆਂ ਵੀ ਸਾਰੀਆਂ ਰੁਕੀਆਂ ਆ, ਔਰ ਵਾਢੀ ਜਿਹੜੀ ਆ ਬਿਲਕੁਲ ਜਾਮ ਹੋਈ ਪਈ ਆ, ਲੋਕ ਦੇਖ ਰਹੇ ਆ। ਔਰ ਸਰਕਾਰ ਦੇ ਕੰਨ ਤੇ ਹਲੇ ਤੱਕ ਜੂੰ ਨਹੀਂ ਸਰਕਦੀ, ਕੋਈ ਕਿਸੇ ਢੰਗ ਦਾ ਕੋਈ ਫੈਸਲਾ ਨਹੀਂ ਹੋਇਆ। ਆੜ੍ਹਤੀ ਆਪਣੇ ਤੇ ਹੜਤਾਲ ਕਰਕੇ ਬੈਠੇ, ਉਹਨਾਂ ਦੀ ਆਪਣੀਆਂ ਮੰਗਾਂ ਆ, ਮਜ਼ਦੂਰਾਂ ਦੀਆਂ ਮੰਗਾਂ ਆ। ਸੈਲਰਾਂ ਵਾਲੇ ਕਹਿੰਦੇ ਸਾਨੂੰ ਸਪੇਸ ਨਹੀਂ ਹੈਗੀ ਖਾਲੀ ਕਿਤੇ, ਸਾਡੇ ਕੋਲ ਕੋਈ ਆਪਣਾ ਜਿਹੜਾ ਸੈਲਰ ਹੈ ਉਹਤੇ ਥਾਂ ਨਹੀਂ ਖਾਲੀ ਦਿੱਤੀ, ਨਾ ਬਾਹਰ ਕੋਈ ਅਲਾਟਮੈਂਟ ਹੋ ਰਹੀ ਆ, ਇੱਥੇ ਤੁਸੀਂ ਆਪਣਾ ਰੱਖ ਲਓ ਝੋਨਾ। ਇਹ ਸਰਕਾਰ ਜਿਹੜੀ ਆ ਬੜਾ ਜਿਹੜਾ ਕੁੰਭਕਰਨੀ ਨੀਂਦ ਜਿਹੜੀ ਸੁੱਤੀ ਪਈ, ਉਹਨੂੰ ਜਗਾਉਣ ਦੇ ਲਈ ਜਿੱਥੇ ਆਪਾਂ ਇੱਕ ਥੋੜੇ ਦਿਨ ਪਹਿਲਾਂ ਵੀ ਧਰਨਾ ਦਿੱਤਾ ਤੇ ਅੱਜ ਵੀ ਆਪਾਂ ਧਰਨਾ ਦੇਣ ਤੋਂ ਬਾਅਦ ਦੇਖਦੇ ਹਾਂ ਕਿ ਉਹ ਤਰ੍ਹਾਂ ਦਾ ਐਲਾਨ ਕਰਨਾ ਕੋਈ ਆਪਣਾ ਸਾਰਿਆਂ ਦੇ ਨਾਲ ਸਲਾਹ ਕਰਕੇ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਬਹੁਤ ਜਿਹੜਾ ਆ ਪਛਤਾਣਾ ਪਊਗਾ, ਕਿਉਂਕਿ ਅੱਜ ਇੱਕ ਤਾਂ ਹੈਗਾ ਆ ਵੀ ਪੰਚਾਇਤੀ ਚੋਣਾਂ ਕਰਕੇ ਲੋਕ ਜਿਹੜੇ ਸਾਡੇ ਪਿੰਡਾਂ ਵਾਲੇ ਆ ਉਹ ਆਪਣੇ ਫਾਰਮ ਭਰਦੇ ਆ, ਉਧਰ ਵੀ ਉਲਝਾਇਆ ਲੋਕਾਂ ਨੂੰ। ਤੇ ਥੋੜੀ ਦੇਰ ਤੱਕ ਸਾਰੇ ਮਿੱਤਰਾਂ ਬੇਲੀਆਂ ਨੇ, ਸਾਡੇ ਕਿਸਾਨ ਵੀਰਾਂ ਨੇ ਆ ਜਾਣਾ ਆ। ਉਹਦੇ ਬਾਅਦ ਚ ਆਪਾਂ ਇਕੱਠੇ ਹੋ ਕੇ ਜਿੱਥੇ ਅੱਜ ਧਰਨਾ ਲਾਉਣ ਦਾ ਫੈਸਲਾ ਆ, ਆਪਾਂ ਕੋਈ ਹੋਰ ਜਿਹੜਾ ਆ ਕਿਸੇ ਪਾਸੇ ਦਾ ਕੋਈ ਸਖਤ ਜਿਹੜਾ ਆ ਐਲਾਨ ਦੀ ਕਰਨ ਦੀ ਸਾਡੀ ਇੱਛਾ ਹੈਗੀ ਆ, ਕਿਉਂਕਿ ਜੇ ਕੋਈ ਅਫਸਰ ਵਗੈਰਾ ਸਾਡੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦਾ, ਆ ਕੇ ਸਾਨੂੰ ਨਹੀਂ ਦੱਸਦਾ ਕੋਈ ਤੁਹਾਡੇ ਝੋਨੇ ਦਾ ਕਿਆ ਬਣੂਗਾ, ਤਾਂ ਲੋਕਾਂ ਦੀਆਂ ਜਿਹੜੀਆਂ ਨਾ ਗੁੱਸੇ ਦੀ ਲਹਿਰ ਹੈ ਜਿਹੜੀ ਹੋਰ ਲੋਕਾਂ ਦੇ ਵਿੱਚ ਫੈਲੂਗੀ।
ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਭੁਪਿੰਦਰ ਸਿੰਘ ਵੜੈਚ ਹਾਂ ਜੀ। ਅੱਜ ਅਸੀਂ ਇੱਥੇ ਡੀਸੀ ਦਫ਼ਤਰ ਦੇ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨਾਂ ਦਾ ਧਰਨਾ ਲਾ ਕੇ ਬੈਠੇ ਹਾਂ। ਸਾਰਿਆਂ ਨੂੰ ਪਤਾ ਹੈ ਵੀ ਝੋਨੇ ਦਾ ਜਿਹੜਾ ਹੈਗਾ ਉਹ ਉਹ ਸੀਜ਼ਨ ਸ਼ੁਰੂ ਹੋ ਗਿਆ ਹੋਇਆ ਔਰ ਪਹਿਲੀ ਅਕਤੂਬਰ ਤੋਂ ਝੋਨੇ ਦੀ ਖਰੀਦ ਹੋਣੀ ਸੀ। ਸਰਕਾਰ ਬੜੇ ਲੰਮੇ ਸਮੇਂ ਤੋਂ ਵਾਅਦੇ ਕਰਦੀ ਆ ਰਹੀ ਹੈ ਵੀ ਅਸੀਂ ਝੋਨ- ਕਿਸਾਨਾਂ ਦੇ ਝੋਨੇ ਦਾ ਦਾਣਾ ਦਾਣਾ ਚੱਕਣਾ ਔਰ ਅਸੀਂ ਸਾਰੇ ਪ੍ਰਬੰਧ ਜਿਹੜੇ ਹੈਗੇ ਆ, ਪੁਖਤਾ ਪ੍ਰਬੰਧ ਉਹ ਕਰ ਲਏ ਹੋਏ ਆ, ਪਰ ਜਿਹੜਾ ਹੈਗਾ ਉਹਦੇ ਸਾਰੇ ਪ੍ਰਬੰਧਾਂ ਦੀ ਜਿਹੜੀ ਪੋਲ ਹੈ ਉਹ ਸਾਰਿਆਂ ਦੇ ਸਾਹਮਣੇ ਖੁੱਲ ਗਈ ਹੈ। ਮੰਡੀਆਂ ਦੇ ਵਿੱਚ ਬੇਥਾਹ ਜਿਹੜਾ ਝੋਨਾ ਪਿਆ, ਉਹਦੀ ਖਰੀਦ ਨਹੀਂ ਹੋ ਰਹੀ। ਜਿਹੜੇ ਮਾਰਕੀਟਿੰਗ ਸਿਸਟਮ ਦੇ ਚਾਰ ਥੰਮ ਹੈ, ਜਿਨ੍ਹਾਂ ਵਿੱਚ ਇੱਕ ਕਿਸਾਨ ਹੈ, ਇੱਕ ਮਜ਼ਦੂਰ ਹੈ, ਇੱਕ ਆੜ੍ਹਤੀ ਹੈ ਤੇ ਤੀ- ਚੌਥੀ ਸਰਕਾਰ ਹੈ। ਸਰਕਾਰ ਸਾਨੂੰ ਲੱਗਦਾ ਆ ਵੀ ਇਸ ਇਹਦੇ ਵਿੱਚੋਂ ਇੱਕ ਥੰਮ ਜਿਹੜਾ ਹੈਗਾ ਭੱਜਿਆ ਹੋਇਆ, ਸਰਕਾਰ ਇਹਦੇ ਵਿੱਚ ਕਿਤੇ ਹੈ, ਦਿਖਾਈ ਨਹੀਂ ਦੇ ਰਹੀ। ਮਜ਼ਦੂਰ ਹੜਤਾਲ ਤੇ ਬੈਠੇ ਆ, ਆੜ੍ਹਤੀ ਹੜਤਾਲ ਤੇ ਹੈ, ਸ਼ੈਲਰ ਮਾਲਕ ਜਿਹੜਾ ਸੰਤੁਸ਼ਟ ਨਹੀਂ ਹੈ। ਸਰਕਾਰ ਕਿਸੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ। ਮਜ਼ਦੂਰ ਥੋੜਾ ਬਹੁਤ ਵੱਧ ਮੰਗ ਰਹੇ ਆ, ਹਰਿਆਣਾ ਪੈਟਰਨ ਤੇ ਮੰਗ ਰਹੇ ਆ, ਤਾਂ ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਇਹ ਕੰਮ ਪਹਿਲਾਂ ਨਿਬੇੜ ਲਿਆ ਜਾਣਾ ਚਾਹੀਦਾ ਸੀ। ਇਸੇ ਢੰਗ ਦੇ ਨਾਲ ਆੜ੍ਹਤੀਆਂ ਨੂੰ ਉਹ ਢਾਈ ਪਰਸੈਂਟ ਕਮਿਸ਼ਨ ਮੰਗਦੇ ਆ। ਉਹਨਾਂ ਦਾ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਕਾਲ ਸ਼ੁਰੂ ਹੋਇਆ, ਉਦੋਂ ਉਹਨਾਂ ਦਾ ਕਮਿਸ਼ਨ ਕੱਟ ਲਿਆ ਸੀ ਕਰੋਨਾ ਦੀ ਆੜ ਹੇਠ। ਉਹਨੂੰ ਉਹਨੂੰ ਪੂਰਾ ਕਰਨਾ ਚਾਹੁੰਦੇ ਆ ਔਰ ਸਰਕਾਰ ਪੂਰਾ ਨਹੀਂ ਕਰ ਰਹੀ। ਉਹਨਾਂ ਦੀ ਮੰਗ ਵੀ ਜਾਇਜ਼ ਹੈਗੀ ਹੈ, ਪਰ ਜਿਸ ਸਮੇਂ ਇਹ ਸਾਰਾ ਕੁਝ ਵਾਪਰ ਰਿਹਾ, ਉਸ ਵੇਲੇ ਕਿਸਾਨ ਨੂੰ ਬੜੀ ਕਸੂਤੀ ਹਾਲਤ ਵਿੱਚ ਸਰਕਾਰ ਨੇ ਫਸਾਤਾ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਹੈਗਾ ਇਸ ਧਰਨੇ ਸ਼ਾਮਲ ਹੋ ਰਹੀ ਹੈ। ਹਜ਼ਾਰਾਂ ਦੇ ਗਿਣਤੀ ਦੇ ਵਿੱਚ ਲੋਕਾਂ ਨੇ ਸੜਕਾਂ ਦੇ ਉੱਪਰ ਉਤਰਾ ਬਣਾਣੇ ਹੈ। ਇਸ ਕਰਕੇ ਅਸੀਂ ਇਹ ਚੇਤਾਵਨੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ, ਧਰਨਾ ਦਿੱਤਾ ਤੇ ਤੁਰੰਤ ਕਿਸਾਨਾਂ ਦੇ ਝੋਨੇ ਦੇ ਜਿਹੜਾ ਹੈਗਾ ਉਹਦਾ ਪ੍ਰਬੰਧ ਕੀਤਾ ਜਾਵੇ ਚੁੱਕਣ ਦਾ। ਸਾਨੂੰ ਤੁਹਾਡੀਆਂ ਸਾਰੀਆਂ ਸਾਜ਼ਿਸ਼ਾਂ ਦਾ ਪਤਾ ਹੈ। ਤੁਸੀਂ ਕਹਿੰਦੇ ਹੋ ਤੇ ਝੋਨਾ ਜਿਹੜਾ ਹੈਗਾ ਰੁਲੇ ਔਰ ਲੋਕ ਜਿਹੜੇ ਅਡਾਨੀ ਅੰਬਾਨੀ ਦੇ ਸਾਈਲੋ ਖੁੱਲੇ ਹੋਏ ਆ, ਉਹਨਾਂ ਸਾਈਲ- ਸਾਈਲਾਂ ਦੇ ਵਿੱਚ ਆਪਣੀ ਜਿਹੜਾ ਹੈਗਾ ਉਹ ਫਸਲ ਨੂੰ ਲੈ ਕੇ ਜਾਣ। ਜਿਹੜਾ ਘੋਲ ਲੜ ਕੇ ਅਸੀਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੀਆਂ ਮੰਗਾਂ ਮਨਵਾਈਆਂ, ਤਿੰਨ ਕਾਨੂੰਨ ਵਾਪਸ ਕਰਾਏ, ਵਿੰਗੇ ਟੇਢੇ ਢੰਗ ਦੇ ਨਾਲ ਉਹਨਾਂ ਕਾਨੂੰਨਾਂ ਨੂੰ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ। ਇਹ ਤੁਹਾਡੀਆਂ ਸਾਜ਼ਿਸ਼ਾਂ ਅਸੀਂ ਕਾਮਯਾਬ ਨਹੀਂ ਹੋਣ ਦੇਣੀਆਂ। ਇਹ ਕਿਸੇ ਹਾਲਤ 'ਚ ਵੀ ਕਿਸਾਨਾਂ ਨੇ ਨਾ ਉਹਨਾਂ ਕਿਸ- ਕਾਨੂੰਨਾਂ ਦੀ ਵਾਪਸੀ ਹੋਣ ਦੇਣੀ ਹੈ ਤੇ ਨਾ ਉਹਨਾਂ ਨੂੰ ਪੰਜਾਬ 'ਚ ਲਾਗੂ ਹੋਣ ਦੇਣਾ। ਇਸ ਕਰਕੇ ਇਹ ਸਲਾਹ ਹੈ ਤੁਹਾਨੂੰ ਜਿਹੜਾ ਹੈਗਾ ਉਹ ਵੀ ਸਮਾਂ ਰਹਿੰਦਿਆਂ ਜਿਹੜਾ ਹੈਗਾ ਉਹ ਤੁਰੰਤ ਇਹਦਾ ਫੈਸਲਾ ਕਰੋ। ਤੁਹਾਡੇ ਬਿਆਨਾਂ ਨਾਲ ਕਿਸਾਨਾਂ ਦਾ ਢਿੱਡ ਨਹੀਂ ਭਰਨਾ ਹੈ। ਬਾਰਦਾਨੇ ਦਾ ਪ੍ਰਬੰਧ ਕਰੋ, ਖਰੀਦ ਦਾ ਪ੍ਰਬੰਧ ਕਰੋ, ਇੰਸਪੈਕਟਰਾਂ ਨੂੰ ਆਪਣਿਆਂ ਨੂੰ ਜਿਹੜਾ ਤੁਰੰਤ ਮੰਡੀ ਦੇ ਵਿੱਚ ਭੇਜੋ ਤਾਂ ਕਿ ਕਿਸਾਨਾਂ ਦਾ ਝੋਨਾ ਸਮੇਂ ਸਿਰ ਚੁੱਕਿਆ ਜਾਵੇ, ਨਹੀਂ ਤਾਂ ਤੁਹਾਡੇ ਨਾਲ ਤੱਦੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰੀ ਪ੍ਰੈਸ ਦਾ ਵੀ ਜਿਹੜਾ ਹੈਗਾ ਧੰਨਵਾਦੀ ਹਾਂ, ਜਿਹੜੇ ਜਿਹੜਾ ਹੈਗਾ ਇੱਥੇ ਸਾਨੂੰ ਕਵਰ ਕਰਨ ਲਈ ਆਏ ਆ। ਜੈ ਸ਼੍ਰੀ ਅਕਾਲ।